ਮੇਰਾ ਨਾਮ ਵਰਿੰਦਰ ਕੁਮਾਰ ਪੰਨਵਾ ਜੀ, ਮੈਂ ਚੇਅਰਮੈਨ ਹਾਂ ਸਾਬਕਾ ਬਲਾਕ ਸੰਮਤੀ ਭਵਾਨੀਗੜ੍ਹ ਤੋਂ।
ਕੀ ਕਹਿਣਾ ਚਾਹੋਗੇ ਜੋ ਅੱਜ ਰਵਨੀਤ ਬਿੱਟੂ ਨੇ ਇੱਕ ਵਿਵਾਦਿਤ ਬਿਆਨ ਦਿੱਤਾ ਸੀ, ਉਹਦੇ ਮੱਦੇਨਜ਼ਰ ਸੰਗਰੂਰ ਕਾਂਗਰਸ ਪਾਰਟੀ ਵੱਲੋਂ ਇੱਥੇ
ਆ ਤੂੰ ਆ ਜਾ।
ਪੁਤਲਾ ਫੂਕਿਆ ਗਿਆ ਜੀ।
ਪੁਤਲਾ ਫੂਕਿਆ ਗਿਆ ਜੀ, ਪੁਤਲਾ ਅਸੀਂ ਤਾਂ ਫੂਕਿਆ ਗਿਆ, ਸਾਡੇ ਲੋਕਾਂ ਦੇ ਵਿੱਚ ਬਹੁਤ ਵੱਡਾ ਰੋਸ ਹੈ, ਕਿਉਂਕਿ ਜੋ ਬਿੱਟੂ ਦਾ ਅੱਜ ਕੱਦ ਹੈ, ਤਾਂ ਉਹ ਸਿਰਫ ਕਾਂਗਰਸ ਪਾਰਟੀ ਦੀ ਦੇਣ ਹੈ, ਰਾਹੁਲ ਗਾਂਧੀ ਜੀ ਦੀ ਦੇਣ ਹੈ, ਕਿਉਂਕਿ ਇਹਨਾਂ ਦੇ ਦਾਦਾ ਜੀ ਨੇ ਬੜੀ ਕੁਰਬਾਨੀ ਦਿੱਤੀ ਸੀ ਪੰਜਾਬ ਦੇ ਲੋਕਾਂ ਦੇ ਲਈ। ਪਰ ਇਹ ਏਡਾ ਨਲਾਇਕ ਤੇ ਜਿਵੇਂ ਆਪਾਂ ਕਹਿੰਦੇ ਵੀ ਬੇਕਾਰ ਔਲਾਦ ਜਿਹੜੀ ਹੁੰਦੀ ਹੈ, ਨਲਾਇਕ ਔਲਾਦ, ਉਹ ਇਹ ਦੇਖਿਆ ਵੀ ਆਪਾਂ ਨੂੰ ਇਹ ਉਹਨਾਂ ਦੇ ਦਾਦਾ ਜੀ ਦੀ ਨਲਾਇਕ ਔਲਾਦ ਹੈ ਇਹ, ਵੀ ਇਹੋ ਜਿਹੇ ਲੋਕਾਂ ਨੂੰ ਅਸੀਂ ਪੁਤਲੇ ਫੂਕ ਕੇ ਸਬਕ ਸਿਖਾਉਣਾ ਚਾਹੁੰਦੇ ਹਾਂ। ਪਰ ਉਹਨੂੰ ਇਹ ਪਤਾ ਹੋਣਾ ਚਾਹੀਦਾ ਹੈ ਕਿ ਆਉਣ ਵਾਲਾ ਟਾਈਮ ਕਾਂਗਰਸ ਪਾਰਟੀ ਦਾ ਹੈ, ਵੀ ਇਹੋ ਜਿਹੇ ਲੋਕਾਂ ਨੂੰ ਘਰਾਂ 'ਚ ਲੁਕਣ ਨੂੰ ਜਗ੍ਹਾ ਨਹੀਂ ਲੱਭਣੀ, ਜਿਹੜੇ ਕਿ ਉਹ ਬੇਤੁਕੇ ਬਿਆਨ ਦੇ ਰਹੇ ਨੇ। ਅਸੀਂ ਇਸ ਦੀ ਘੋਰ ਨਿੰਦਾ ਕਰਦੇ ਹਾਂ। ਅਸੀਂ ਇਹ ਦੇਖਿਆ ਵੀ ਅਸੀਂ ਪਿੰਡ-ਪਿੰਡ ਪੁਤਲਾ ਫੂਕਾਂਗੇ ਇਹ ਬੰਦੇ ਦਾ, ਕਿਉਂਕਿ ਜਿਹੜੇ ਬੰਦੇ ਨੂੰ ਗੱਲ ਕਰਨ ਦੀ ਅਕਲ ਹੀ ਨਹੀਂ, ਸਿਰਫ ਇੱਕ ਅਹੁਦੇ ਦੇ ਲਾਲਚ ਦੇ ਵਿੱਚ ਆ ਕੇ, ਜੋ ਕਿ ਬੀਜੇਪੀ ਦਾ ਪਿੱਠੂ ਬਣ ਕੇ ਅੱਜ ਇਹ ਬਿਆਨ ਦੇ ਰਿਹਾ, ਕਿਉਂਕਿ ਤਾਂਹੀਓ ਉਸ ਲਾਲਚ ਦੇ ਵਿੱਚ ਆ ਕੇ ਇਹਨੇ ਕਾਂਗਰਸ ਪਾਰਟੀ ਛੱਡੀ। ਅੱਜ ਤਾਂਹੀਓ ਰਾਜ ਸਭਾ ਮੈਂਬਰ ਰਾਜਸਥਾਨ ਤੋਂ ਬਣ ਕੇ ਪੰਜਾਬ ਦੇ ਲੋਕਾਂ ਨਾਲ ਗੱਦਾਰੀ ਕਰਕੇ ਉਹ ਅੱਜ ਉਸ ਬੀਜੇਪੀ ਦੇ ਮੰਤਰੀ ਦਾ ਉਹ ਪਦ ਲੈ ਕੇ ਅੱਜ ਉਹ ਆਨੰਦ ਮਾਣ ਰਿਹਾ ਹੈ। ਉਸੇ ਕਰਕੇ ਜੋ ਬੀਜੇਪੀ ਉਹਨੂੰ ਕਹਿੰਦੀ ਆ, ਉਹ ਬੋਲੀ ਜਾਂਦਾ ਹੈ। ਕਿਉਂ ਉਹ ਬੰਦੇ ਨੂੰ ਜੋ ਦੇਖਦੇ ਹਾਂ ਆਪਾਂ, ਅਕਲ ਨਹੀਂ ਰਹੀ। ਤਿੰਨ ਵਾਰ ਉਹ ਲੋਕ ਸਭਾ ਦਾ ਮੈਂਬਰ ਰਿਹਾ, ਕਾਂਗਰਸ ਪਾਰਟੀ ਦੀ ਦੇਣ ਹੈ, ਲੋਕਾਂ ਦੀ, ਸਾਡੇ ਵਰਕਰਾਂ ਦੀ ਦੇਣ ਹੈ, ਕਾਂਗਰਸੀ ਵਰਕਰਾਂ ਦੀ ਦੇਣ ਹੈ ਵੀ ਇਹੋ ਜਿਹੇ ਘਟੀਆ ਇਨਸਾਨ ਨੂੰ ਰਾਹੁਲ ਗਾਂਧੀ ਨੇ ਪਹਿਲਾਂ ਟਿਕਟਾਂ ਦੇ ਕੇ ਉਹਨੂੰ ਨਵਾਜਿਆ, ਠੀਕ ਹੈ, ਉਹਦਾ ਕੱਦ ਵੱਡਾ ਹੋਇਆ, ਪਰ ਅੱਜ ਉਹ ਜਿਹੜਾ ਹੈ, ਜਿੰਨਾ ਉਹਦਾ ਕੱਦ ਵੱਡਾ, ਅੱਜ ਉਹ ਜ਼ੀਰੋ ਲੈਵਲ ਤੇ ਆ ਚੁੱਕਿਆ ਹੈ। ਇਸ ਕਰਕੇ ਅਸੀਂ ਘੋਰ ਨਿੰਦਾ ਕਰਦੇ ਹਾਂ ਤੇ ਰਾਹੁਲ ਗਾਂਧੀ ਜੀ ਬਹੁਤ ਵਧੀਆ ਇਨਸਾਨ ਨੇ, ਜਿਹੜੇ ਕਿ ਦਿਨੋਂ ਦਿਨ ਰਾਹੁਲ ਗਾਂਧੀ ਦੀ ਵੇਵ ਚੱਲ ਰਹੀ ਹੈ ਤੇ ਆਉਣ ਵਾਲੇ ਜਿਹੜੇ ਪ੍ਰਧਾਨ ਮੰਤਰੀ ਜੀ ਨੇ, ਉਹ ਰਾਹੁਲ ਗਾਂਧੀ ਜੀ ਹੋਣਗੇ।
ਨਾਮ ਹੈ ਜੀ ਆਪਣਾ?
ਮੇਰਾ ਨਾਮ ਅਰੁਣਾ ਹੈ ਜੀ, ਸਟੇਟ ਸੈਕਟਰੀ ਮਹਿਲਾ ਕਾਂਗਰਸ punjab.
ਅੱਜ ਰਵਨੀਤ ਬਿੱਟੂ ਦਾ ਪੁਤਲਾ ਫੂਕਿਆ ਗਿਆ, ਕੀ ਕਾਰਨ ਆ?
ਰਵਨੀਤ ਬਿੱਟੂ ਦੀ ਤਾਂ ਉਹੀ ਗੱਲ ਹੈ ਜੀ, ਸਾਡੀ ਬਿੱਲੀ ਤੇ ਸਾਨੂੰ ਮਿਆਊਂ। ਸਾਡੇ ਕੋਲੋਂ ਹੀ ਗਿਆ, ਸਾਨੂੰ ਉਗਰਵਾਦੀ ਦੱਸਦਾ। ਠੀਕ ਹੈ, ਉਹਦੇ ਦਾਦਾ ਜੀ ਨੇ ਕਿੰਨੀਆਂ ਕੁਰਬਾਨੀਆਂ ਦਿੱਤੀਆਂ ਨੇ punjab ਵਾਸਤੇ, ਉਹਨੂੰ ਇਹ ਨਹੀਂ ਪਤਾ। ਅੱਜ ਤੂੰ ਬੀਜੇਪੀ ਵਿੱਚ ਜਾ ਕੇ ਸਾਨੂੰ ਉਗਰਵਾਦੀ ਦੱਸਣ ਲੱਗ ਗਿਆ। ਉਗਰਵਾਦੀ ਤਾਂ ਤੂੰ ਹੈ, ਜਿਹੜਾ ਬੀਜੇਪੀ ਵਿੱਚ ਜਾ ਕੇ ਤੂੰ ਕਾਂਗਰਸ ਦੀ ਬੁਰਾਈ ਕਰ ਰਿਹਾ। ਸਾਡੇ ਰਾਹੁਲ ਗਾਂਧੀ ਜੀ ਵਾਸਤੇ ਕੁਝ ਬੋਲੇਗਾ ਤੇ ਜਨਾਨੀਆਂ ਨੇ, ਬੰਦਿਆਂ ਨੇ, ਅਸੀਂ ਵਰਕਰਸ ਨੇ ਚੂੜੀਆਂ ਨਹੀਂ ਪਾਈਆਂ ਹੋਈਆਂ, ਇੱਟ ਦਾ ਜਵਾਬ ਪੱਥਰ ਨਾਲ ਦੇਵਾਂਗੇ। ਰਵਨੀਤ ਬਿੱਟੂ ਜੀ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਜਿੰਨੀ ਤੂੰ ਬਕਵਾਸ ਕਰਨੀ ਆ ਕਰ ਲੈ, ਤੇਰੇ ਹੁਣ ਦਿਨ ਨੇੜੇ ਨੇਗੇ, ਕਿਉਂਕਿ ਫ੍ਰੀ ਵਿੱਚ ਮਿਲਿਆ ਲੋਕਾਂ ਨੇ ਤਾਂ, ਲੁਧਿਆਣੇ ਦੇ ਲੋਕਾਂ ਨੇ ਤੈਨੂੰ ਨਕਾਰਤਾ, ਬੀਜੇਪੀ ਨੇ ਤੈਨੂੰ ਪਾ ਕੇ ਮਿੱਠੀਆਂ ਮਿਰਚਾਂ ਆਪਣੇ ਵੱਲ ਕਰ ਲਿਆ। ਤੇ ਇਹ ਨਾ ਸਮਝੀਂ ਤੂੰ ਮਿਨਿਸਟਰੀ ਵਿੱਚ ਆ ਗਿਆ ਤਾਂ ਤੂੰ ਕਾਂਗਰਸ ਨੂੰ ਕੁਛ ਮਰਜ਼ੀ ਬੋਲੇਗਾ। ਓਪੋਜੀਸ਼ਨ ਵਿੱਚ ਬੈਠੇ ਆ, ਆਉਣ ਵਾਲੀ ਸਰਕਾਰ ਸਾਡੀ ਆ, ਉਹਨੂੰ ਪਤਾ ਹੋਣਾ ਚਾਹੀਦਾ ਤੇ ਉਹਨੂੰ ਅਸੀਂ ਮੂੰਹ ਤੋੜ ਜਵਾਬ ਦੇਵਾਂਗੇ। ਰਵਨੀਤ ਬਿੱਟੂ ਨੂੰ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਆਪਣੀ ਜ਼ਬਾਨ ਨੂੰ ਲਗਾਮ ਦੇ ਲੈ। ਕੋਈ ਕਹਿੰਦਾ ਕਿ ਇਹਦਾ ਹਾਲ ਵੀ ਦਾਦੀ ਵਰਗਾ ਹੋਊਗਾ।
ਤੁਸੀਂ ਆਓ ਤਾਂ ਸਹੀ, ਅਸੀਂ ਖੜੇ ਹਾਂ ਮੈਦਾਨ ਵਿੱਚ। ਪਹਿਲਾਂ ਸਾਨੂੰ ਤੂੰ ਟੱਕਰੇਗਾ, ਫਿਰ ਰਾਹੁਲ ਗਾਂਧੀ ਨੂੰ ਟੱਕਰੇਗਾ। ਧੰਨਵਾਦ।
ਕੀ ਨਾਮ ਹੈ ਜੀ ਆਪਣਾ?
ਹਰਪਾਲ ਸਿੰਘ ਸੋਨੂ, ਸਪੋਕਸਮੈਨ, ਜ਼ਿਲ੍ਹਾ ਕਾਂਗਰਸ ਕਮੇਟੀ ਸੰਗਰੂਰ।
ਕੀ ਕਹਿਣਾ ਚਾਹੋਗੇ ਜੋ ਅੱਜ ਤੁਸੀਂ ਰਵਨੀਤ ਬਿੱਟੂ ਦਾ ਪੁਤਲਾ ਫੂਕਿਆ?
ਦੇਖੋ ਜੀ, ਅੱਜ ਅਸੀਂ ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਦੇ ਪ੍ਰਧਾਨ ਸਰਦਾਰ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਜ਼ਿਲ੍ਹਾ ਕਾਂਗਰਸ ਕਮੇਟੀ ਸੰਗਰੂਰ ਵੱਲੋਂ ਅੱਜ ਇੱਕ ਅਹਿਸਾਨ ਫਰਾਮੋਸ਼ ਬੰਦਾ, ਜਿਸ ਦੀ ਪੁਸ਼ਤਾਂ ਜਿਹੜੀਆਂ ਨੇ, ਜਿਨ੍ਹਾਂ ਨੇ ਸਾਰੀ ਉਮਰ ਕਾਂਗਰਸ ਦੇ ਵਿੱਚ ਕੱਢੀ ਹੈ, ਸਰਦਾਰ ਬੇਅੰਤ ਸਿੰਘ, ਜਿਨ੍ਹਾਂ ਨੇ ਕੁਰਬਾਨੀ ਦਿੱਤੀ ਹੈ ਪੰਜਾਬ ਦੇ ਵਿੱਚ ਕਾਂਗਰਸ ਪਾਰਟੀ ਦੇ ਵਿੱਚ, ਤੇ ਉਹਨਾਂ ਦਾ ਅੱਜ ਪੋਤਾ, ਅੱਜ ਸ਼ਹੀਦ ਜਿਹੜੇ ਬੇਅੰਤ ਸਿੰਘ ਨੇ, ਅੱਜ ਉਹਨਾਂ ਦੀ ਵੀ ਆਤਮਾ ਰੋਂਦੀ ਹੋਊਗੀ ਵੀ ਮੇਰੇ ਪੋਤੇ ਨੇ ਜਿਹੜਾ ਹੈਗਾ ਪਹਿਲਾਂ ਤਾਂ ਪਿੱਠ ਦੇ ਵਿੱਚ ਛੁਰਾ ਮਾਰਿਆ ਕਾਂਗਰਸ ਪਾਰਟੀ ਦੇ ਵਿੱਚ। ਛੁਰਾ ਮਾਰਨ ਤੋਂ ਬਾਅਦ ਜਿਹੜੀ ਬਿਆਨਬਾਜ਼ੀ ਸ਼੍ਰੀ ਰਾਹੁਲ ਗਾਂਧੀ ਜੀ ਦੇ ਖਿਲਾਫ ਜਿਹੜੀ ਦੇ ਰਿਹਾ, ਬੜੀ ਹੀ ਸ਼ਰਮਨਾਕ ਜਿਹੜੀ ਬਿਆਨਬਾਜ਼ੀ ਆ ਉਸਦੀ। ਜਿਸ ਇਨਸਾਨ ਨੂੰ ਤਿੰਨ ਵਾਰ ਮੈਂਬਰ ਪਾਰਲੀਮੈਂਟ ਬਣਾਇਆ ਹੋਵੇ ਉਸ ਪਾਰਟੀ ਨੇ, ਸ਼੍ਰੀ ਰਾਹੁਲ ਗਾਂਧੀ ਜੀ ਨੇ, ਪੰਜਾਬ ਪ੍ਰਦੇਸ਼ ਕਾਂਗਰਸ ਕਮੇਟੀ ਯੂਥ ਕਾਂਗਰਸ ਦਾ ਪ੍ਰਧਾਨ ਬਣਾਇਆ ਹੋਵੇ ਰਾਹੁਲ ਗਾਂਧੀ ਜੀ ਨੇ, ਅੱਜ ਤੁਸੀਂ ਦੇਖ ਲਓ ਵੀ ਆਪਣੇ ਆਕਾ ਨੂੰ, ਬੀਜੇਪੀ ਨੂੰ ਖੁਸ਼ ਕਰਨ ਦੇ ਵਾਸਤੇ ਅੱਜ ਕਿਹੋ ਜਿਹੀ ਘਿਨੌਣੀ ਹਰਕਤਾਂ ਤੇ ਆ ਗਿਆ ਤੇ ਕਿਹੋ ਜਿਹੀਆਂ ਹਰਕਤਾਂ ਦੇ ਬਿਆਨਬਾਜ਼ੀ ਦੇ ਰਹੇ ਨੇ। ਸੋ ਬੜੀ ਨਿੰਦਣਯੋਗ ਗੱਲ ਹੈ। ਅਸੀਂ ਉਹਦੇ ਵਿਰੋਧ ਦੇ ਵਿੱਚ ਅੱਜ ਸੰਗਰੂਰ ਦੇ ਵਿੱਚ ਜਿਹੜਾ ਹੈ ਰਵਨੀਤ ਬਿੱਟੂ ਦਾ ਪੁਤਲਾ ਫੂਕਿਆ।
ਕੀ ਨਾਮ ਹੈ ਜੀ ਆਪਣਾ?
ਹਰਦੀਪ ਸਿੰਘ ਸਰਪੰਚ, ਮੈਂਬਰ ਪੀਸੀਸੀ ਕਾਂਗਰਸ ਧੂਰੀ।
ਅੱਜ ਰਵਨੀਤ ਬਿੱਟੂ ਦਾ ਪੁਤਲਾ ਫੂਕਿਆ ਗਿਆ ਹੈ, ਕੀ ਕਹਿਣਾ ਚਾਹੋਗੇ?
ਰਵਨੀਤ ਬਿੱਟੂ ਜਿਹੜੀ ਦੋਗਲੀ ਨੀਤੀ ਖੇਡਦਾ ਹੈ, ਬੀਜੇਪੀ ਨੇ ਉਹਨੂੰ ਇਸੇ ਲਈ ਅਹੁਦੇ ਦੇ ਕੇ ਨਿਵਾਜਿਆ ਕਿ ਇਹ ਦੇਸ਼ ਦੇ ਵਿੱਚ ਵਿਰੋਧਤਾ ਪੈਦਾ ਕਰਦਾ ਜੀ, ਇਹਦੇ ਬਿਆਨਬਾਜ਼ੀ ਨਾਲ ਅੱਗ ਲੱਗਦੀ ਹੈ ਦੇਸ਼ ਦੇ ਵਿੱਚ। ਅਸੀਂ ਇਸ ਚੀਜ਼ ਦੀ ਨਿਖੇਧੀ ਕਰਦੇ ਹਾਂ, ਜਿਸ ਨੇਤਾ ਨੇ ਉਹਨੂੰ ਇੰਨੀ ਵੱਡੀ ਪਾਵਰ ਦਿੱਤੀ, ਅੱਜ ਉਸੇ ਨੇਤਾ ਦੇ ਖਿਲਾਫ ਬਿਆਨਬਾਜ਼ੀ ਕਰਦਾ ਹੈ। ਸ਼ਰਮ ਆਉਣੀ ਚਾਹੀਦੀ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।